ਰਾਗ ਆਸਾ ਘਰ ਪੰਜਵਾ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭ੍ਰਮ ਮਹਿ ਸੋਈ ਸਗਲ ਜਗਤ ਧੰਦ ਅੰਧ।
ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਫਰਮਾਉਂਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਭਾਈ ਇਹ ਸਾਰੀ ਸ੍ਰਿਸ਼ਟੀ ਜਿਹੜੀ ਹੈ, ਸਾਰੇ ਜਗਤ ਜਿੰਨਾ ਹੈ ਧੰਦਿਆਂ ਦੇ ਚੰਨਾ ਹੋਇਆ, ਭਰਮ ਦੇ ਵਿੱਚ ਹੀ ਸਾਰਿਆਂ ਦੀ ਬਿਰਤੀ ਸੁੱਤੀ ਪਈ ਹੈ। ਐਸੀ ਵਿਦਿਆ ਦੀ ਨੀਂਦ ਚਿਵੜੀ ਹੈ, ਭਰਮ ਪਿਆ ਹੋਇਆ, ਜਗਤ ਨੂੰ ਸੱਚਾ ਸਮਝ ਕੇ ਜਗਤ ਧੰਦਿਆਂ ਚ ਅੰਨ੍ਹਾ ਹੋਇਆ ਹੋਇਆ ਹੈ। ਇਸ ਪ੍ਰਕਾਰ ਭਰਮ 'ਚ ਸਾਰੀ ਸ੍ਰਿਸ਼ਟੀ ਵਿਦਿਆ ਦੀ ਨੀਂਦ ਵਿੱਚ ਸੁੱਤੀ ਪਈ ਹੈ।
ਕੋ ਜਾਗੈ ਹਰ ਜਨ,
ਕੋਈ ਮਹਾਰਾਜ ਸੁੱਤਾ ਜਾਗਦਾ ਵੀ ਕਹਿੰਦੇ ਹਾਂ ਭਾਈ ਕੋਈ ਜਾਗਦਾ ਹੈ ਜੋ ਹਰੀ ਦਾ ਪਿਆਰਾ ਪ੍ਰੇਮੀ ਹੈ।
ਮਹਾ ਮੋਹਨੀ ਮਗਨ।
ਇਹ ਮਹਾਮੋਹਣੀ ਜਿਹੜੀ ਮਾਇਆ ਹੈ, ਇਹਦੇ ਵਿੱਚ ਸਾਰੀ ਤੁਕ ਪੜ੍ਹਦੇ ਹੋ।
ਪ੍ਰੈ ਪ੍ਰੀਤ ਪ੍ਰਾਨ,
ਕਹਿੰਦੇ ਪ੍ਰਾਣਾਂ ਨਾਲੋਂ ਪਿਆਰੀ ਜਾਣ ਕੇ ਮਹਾਮੋਹਣੀ ਚ ਪ੍ਰੀਤ ਕਰਕੇ ਮਗਨ ਹੋਏ। ਪ੍ਰਾਣਾਂ ਨਾਲੋਂ ਵੀ ਪਿਆਰੀ ਸਮਝੀ ਹੋਈ ਹੈ ਇਹਨਾਂ ਜੀਆਂ ਨੇ, ਇਸ ਕਰਕੇ ਪ੍ਰੀਤੀ ਮਹਾਮੋਹਣੀ ਮਾਇਆ ਚ ਲਾ ਕੇ ਮਸਤ ਹੋਏ ਹਨ।
ਕੋ ਤਿਆਗੈ ਵਿਰਲਾ।
ਕੋਈ ਕੋਈ ਬਿਰਲਾ ਹੈ ਭਾਈ ਜਿਹੜਾ ਮੋਹ ਛੱਡਦਾ ਹੈ।
ਚਰਨ ਕਮਲ ਆਨੂਪ,
ਮਹਾਰਾਜ ਦੇ ਚਰਨ ਜਿਹੜੇ ਕਮਲਾਂ ਦੀ ਨਿਆਈਂ ਉਪਮਾ ਤੋਂ ਰਹਿਤ ਹਨ।
ਹਰ ਸੰਤ ਮੰਤ,
ਹਰੀ ਦੇ ਸੰਤਾਂ ਜਨਾਂ ਦਾ ਇਹ ਮੰਤਰ ਹੈ, ਰਹਿ ਹੈ। ਮਹਾਂਪੁਰਖਾਂ ਨੇ ਦੇ ਉਪਦੇਸ਼ ਦੁਆਰਾ, ਜਿਨ੍ਹਾਂ ਨੇ ਮੰਤਰ ਦੁਆਰਾ ਸੱਚੇ ਪਾਤਸ਼ਾਹ ਦੇ ਚਰਨ ਕਮਲ ਉਪਮਾ ਤੋਂ ਰਹਿਤ ਜਪੇ ਹਨ, ਧਿਆਨ ਕੀਤਾ ਹੈ।
ਕੋ ਲਾਗੈ ਸਾਧੂ,
ਕੋਈ ਕੋਈ ਸਾਧੂ ਸ੍ਰੇਸ਼ਟ ਜਗਿਆਸੂ ਭਾਈ ਲੱਗਦਾ ਹੈ। ਉਹਨਾਂ ਮਹਾਂਪੁਰਖਾਂ ਦੇ ਸੰਤਾਂ ਦੇ ਮੰਤਰ ਉਪਦੇਸ਼ ਦੁਆਰਾ ਮਹਾਰਾਜ ਦੇ ਚਰਨ ਕਮਲ ਦੀ ਉਪਮਾ ਤੋਂ ਰਹਿਤ ਹਰੀ ਦੇ, ਉਹਨਾਂ 'ਚ ਕੋਈ ਕੋਈ ਸ੍ਰੇਸ਼ਟ ਪੁਰਖ ਲੱਗਦਾ ਹੈ।
ਨਾਨਕ ਸਾਧੂ ਸੰਗ।
ਸਤਿਗੁਰੂ ਜੀ ਕਹਿੰਦੇ ਜੋ ਮਹਾਂਪੁਰਖਾਂ ਦੀ, ਸ੍ਰੇਸ਼ਟ ਪੁਰਖਾਂ ਦੀ ਸੰਗਤ ਕਰਦੇ ਹਨ, ਉਹਨਾਂ ਨੂੰ ਗਿਆਨ ਦਾ ਰੰਗ ਆਨੰਦ ਆ ਗਿਆ ਹੈ, ਉਹ ਗਿਆਨ ਅਵਸਥਾ 'ਚ ਜਾਗ ਪਏ ਹਨ।
ਜਾਗੇ ਗਿਆਨ ਰੰਗ। ਵੱਡ ਭਾਗੇ ਕਿਰਪਾ।
ਉਹ ਵੱਡਿਆਂ ਭਾਗਾਂ ਵਾਲੇ ਹੈ ਜਿਨ੍ਹਾਂ ਤੇ ਮਹਾਰਾਜ ਦੀ ਕਿਰਪਾ ਹੋਈ ਹੈ। ਇਸ ਪ੍ਰਕਾਰ ਮਨ ਜਾਗ ਪਏ ਹੈ ਪਰਮੇਸ਼ਰ ਦੀ ਤਰਫ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਘਰ ਛੇਵਾਂ ਮਹੱਲਾ ਪੰਜਵਾ। ਜੋ ਤੁਧ ਭਾਵੈ ਸੋ ਪਰਵਾਨਾ।
ਗਰੀਬ ਨਵਾਜ ਸਤਿਗੁਰੂ ਜੀ ਭਾਣਾ ਮੰਨਣ ਦੀ ਬਾਬਤ ਦੱਸਦੇ ਹੈ ਕਿ ਮਹਾਰਾਜ ਦੀ ਰਜਾ ਚੱਲਣੇ ਕਰਕੇ ਭਾਈ ਜੀਵਨ ਉੱਚਾ ਬਣਦਾ ਹੈ। ਇੱਕ ਪਰਮੇਸ਼ਰ ਦਾ Simran ਕਰਨਾ, ਇੱਕ ਹਉਮੈ ਛੱਡਣੀ, ਇੱਕ ਭਾਣਾ ਮੰਨਣਾ, ਇਹ ਜੀਵਨ ਮੁਕਤੀ ਦਾ ਰਸਤਾ ਹੈ। ਜੀਵਨ ਮੁਕਤੀ ਵਾਸਤੇ ਵੇਦਾਂਤੀਆਂ ਨੂੰ ਤਤ ਗਿਆਨ ਅਤੇ ਮਨੋਨਾਸ ਵਾਸ਼ਨਾ ਖੈ ਮੰਨੇ ਹੈ। ਸਰੂਪ ਦਾ ਗਿਆਨ ਹੋਣਾ, ਮਨ ਦਾ ਨਾਸ ਹੋ ਜਾਣਾ, ਵਾਸ਼ਨਾ ਖੈ ਹੋ ਜਾਣੀਆਂ। ਉਹਨਾਂ ਨੇ ਜੀਵਨ ਮੁਕਤੀ ਅਭਿਆਸ ਦੇ ਤਿੰਨ ਸਾਧਨ ਮੰਨੇ ਹੈ। ਸਤਿਗੁਰਾਂ ਨੇ ਕਿਹਾ ਹਉਮੈ ਛੱਡਣੀ, ਨਾਮ ਜਪਣਾ, ਭਾਣਾ ਮੰਨਣਾ, ਇਸ ਕਰਕੇ ਜੀਵਨ ਮੁਕਤੀ ਪ੍ਰਾਪਤ ਹੁੰਦੀ ਹੈ। ਸੋ ਫਰਮਾਉਂਦੇ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਛੇਵੇਂ ਘਰ 'ਚ ਪੰਜਵੇਂ ਪਾਤਸ਼ਾਹ ਰਾਗ ਆਸਾ ਚ ਉਚਾਰਦੇ ਹੈ।
ਜੋ ਤੁਧ ਭਾਵੈ ਸੋ ਪਰਵਾਨਾ।
ਹੇ ਪਰਮੇਸ਼ਰ, ਜੋ ਆਪ ਜੀ ਨੂੰ ਭਾਉਂਦਾ ਹੈ ਉਹ ਸਾਨੂੰ ਪ੍ਰਮਾਣੀਕ ਹੈ। ਅਸੀਂ ਸਿਰ ਮੱਥੇ ਤੇ ਭਲੀ ਪ੍ਰਕਾਰ ਮੰਨਦੇ ਹਾਂ, ਸਫਲਾ ਜਾਣਦੇ ਹਾਂ ਆਪਣੇ ਆਪ ਨੂੰ।
ਸੂਖ ਸਹਿਜ ਮਨ ਸੋਈ।
ਸਹਿਜ ਅਚੁੱਤ ਸੁਖ ਦਾ ਸੁਖ ਵੀ ਸਹਿਜ ਗਿਆਨ ਕਰਕੇ ਜਿਹੜਾ ਸੁਖ ਹੈ ਸੋ ਮਹਾਰਾਜ ਦੇ ਭਾਣੇ ਚੱਲ ਕੇ ਹੀ ਹੈ। ਭਾਣੇ ਜਿਵੜ ਹੋਰ ਦਾਤ ਨਹੀਂ, ਸੱਚ ਆਖ ਸੁਣਾਇਆ।
ਕਰਨ ਕਾਰਨ ਸਮਰੱਥ ਅਪਾਰਾ।
ਹੇ ਸਾਰਿਆਂ ਕਾਰਜਾਂ ਦੇ ਕਰਨ ਵਾਲੇ, ਹੇ ਸਰਬ ਸ਼ਕਤੀਵਾਨ, ਹੇ ਸਮਰੱਥ, ਇਹ ਪਾਰਾਵਾਰ ਤੋਂ ਪ੍ਰਕਿਰਤੀ ਤੋਂ ਰਹਿਤ।
ਅਵਰ ਨਾਹੀ ਰੇ ਕੋਈ।
ਅਰੇ ਭਾਈ, ਅਵਰ ਸਥਾਨ 'ਚ ਹੋਰ ਕੋਈ ਨਹੀਂ, ਉਸ ਤੇ ਨਿਸ਼ਚਾ ਰੱਖੋ ਹਰ ਵਕਤ।
ਤੇਰੇ ਜਨ ਰਸਕ ਰਸਕ ਗੁਣ ਗਾਵਹਿ।
ਹੇ ਮਹਾਰਾਜ, ਤੇਰੇ ਜਿਹੜੇ ਪਿਆਰੇ ਭਗਤ ਜਨ ਹਨ ਉਹ ਚਿੱਤ ਨੂੰ ਰਸਾ ਰਸਾ ਕੇ, ਰਸਕ ਤਦਾਕਾਰ ਹੋ ਕੇ, ਰਸਕ ਪ੍ਰੇਮ ਦੇ ਰਸੀਏ ਹੋ ਕੇ ਆਪਦੇ ਗੁਣਾਂ ਨੂੰ ਗਾਉਂਦੇ ਹਨ।
ਮਸਲਤ ਮਤਾ ਸਿਆਣਪ ਜਨ ਕੀ।
ਜਿਹੜੀ ਕੋਈ ਮਸਲਤ ਕਰਨੀ ਹੈ, ਮਸਲਤ ਹੁੰਦੀ ਹੈ ਜਰਨਲ ਇਕੱਤਰਤਾ ਵਿੱਚ ਕੋਈ ਰਾਏ ਕਰਨੀ, ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦੀ ਰਾਏ ਲੈਣੀ। ਮਤਾ ਹੁੰਦਾ ਚੌਂ ਆਦਮੀਆਂ ਨੇ ਅੰਤਰੰਗ ਕਮੇਟੀ 'ਚ ਮਤਾ ਕਰਨਾ। ਜਿਵੇਂ ਚੌਂ ਆਦਮੀਆਂ ਨੂੰ ਸਲਾਹ ਕਰ ਲਈ, ਇੱਕ ਆਦਮੀ ਸੀ ਬੱਕਰਾ ਚੱਕੀ ਜਾਂਦਾ ਸੀ ਵੀ ਇਹ ਤੋਂ ਖੋਹ ਕੇ ਖਾਣਾ, ਚਿਲਤਰਾਂ 'ਚ ਪ੍ਰਸੰਗ ਆਉਂਦਾ। ਇੱਕ ਕੋਹ ਤੇ ਖੜਾ ਆਦਮੀ ਕਹਿੰਦਾ ਤੂੰ ਕੁੱਤਾ ਚੱਕੀ ਜਾਂਦਾ, ਕਹਿੰਦਾ ਬੱਕਰਾ ਕੁੱਤਾ ਤਾਂ ਨਹੀਂ। ਇੱਕ ਕੋਹ ਤੇ ਫੇਰ ਗਿਆ, ਮੈਨੂੰ ਬੜੀ ਹੈਰਾਨਗੀ ਆਉਂਦੀ ਤੂੰ ਕੁੱਤਾ ਚੱਕੀ ਜਾਂਦਾ। ਉਹ ਕਹਿੰਦਾ ਬੱਕਰਾ ਮੇਰਾ। ਤੀਜੇ ਨੂੰ ਫੇਰ ਕਿਹਾ, ਕਹਿੰਦੇ ਉਹ ਕੁੱਤਾ ਚੱਕੀ ਆਉਂਦਾ ਸ਼ਰਮ ਨਹੀਂ ਆਉਂਦੀ। ਚੌਥੇ ਨੂੰ ਸਤਾ ਹੀ ਲਿਆ, ਚੌਹਾਂ ਨੇ ਰਲ ਕੇ ਖਾ ਲਿਆ। ਇਹ ਜਿਹੜੇ ਆਦਮੀ ਹੈ ਸਲਾਹ ਦੇਣ ਵਾਲੇ ਅੰਤਰੰਗ ਕਮੇਟੀਆਂ, ਇਹ ਮਤਾ ਹੁੰਦਾ ਹੈ। ਇਸੇ ਪ੍ਰਕਾਰ
ਮਸਲਤ ਮਤਾ ਸਿਆਣਪ ਜਨ ਕੀ।
ਮਸਲਤ ਪਹਿਲਾਂ ਸਲਾਹ ਕਰ ਲੈਣੀ ਵੀ ਮੈਂ ਪਾਸ ਕਰ ਪੇਸ਼ ਕਰਾਂਗਾ ਮਤਾ, ਤੂੰ ਤਈਦ ਕਰਦੀ, ਤੂੰ ਮਜੀਦ ਕਰਦੀ। ਇਉਂ ਬਾਹਲਿਆਂ ਨੇ ਰਲ ਕੇ ਸਲਾਹ ਕਰ ਲੈਣੀ, ਇਹ ਨਾਮ ਮਸਲਤ ਹੁੰਦਾ ਹੈ। ਤੇ ਚੌਂ ਆਦਮੀਆਂ ਨੂੰ ਮਿਲ ਕੇ ਸਲਾਹ ਕਰ ਲੈਣੀ ਮਤਾ ਹੁੰਦਾ ਹੈ। ਸਿਆਣਪ ਆਪਣੀ ਬੁੱਧੀ ਇਕੱਤਰਤਾ ਵੀ ਸਾਡੀ ਇਹੋ ਹੀ ਹੈ, ਚੌਂ ਅੰਦਰੋਂ ਕਮੇਟੀਆਂ ਦਾ ਮਤਾ ਵੀ ਇਹੋ ਹੈ, ਬੁੱਧੀ ਦੀ ਸਿਆਣਪ ਵੀ ਇਹੋ ਹੀ ਹੈ ਜਨਾਂ ਦੀ। ਜੋ ਤੂੰ ਮਹਾਰਾਜ ਆਪ ਕਰਦਾ ਤੇ ਕਰਾਉਣਾ, ਸਾਨੂੰ ਉਹੀ ਪ੍ਰਵਾਨ ਹੈ, ਉਸ ਤੇ ਅਸੀਂ ਪ੍ਰਸੰਨ ਰਹਿੰਦੇ ਹਾਂ।
ਰਹਾਉ। ਅੰਮ੍ਰਿਤ ਨਾਮ ਤੁਮਾਰਾ ਪਿਆਰੇ,
ਹੇ ਮੇਰੇ ਪਿਆਰੇ ਅਕਾਲ ਪੁਰਖ, ਅਮਰ ਕਰਨ ਵਾਲਾ ਆਪਦਾ ਅੰਮ੍ਰਿਤ ਨਾਮ ਹੈ।
ਸਾਧ ਸੰਗ ਰਸ ਪਾਇਆ।
ਇਹ ਸਾਧ ਸੰਗਤ ਵਿੱਚ ਮਿਲ ਕੇ ਪ੍ਰੇਮ ਰਸ ਨੂੰ ਪਾਉਣਾ ਕੀਤਾ ਹੈ।
ਤ੍ਰਿਪਤ ਅਘਾਏ ਸੇਈ ਜਨ ਪੂਰੇ,
ਉਹ ਪੂਰਨ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ, ਸਵਰਗ ਆਦਿਕਾਂ ਦੇ ਪਦਾਰਥਾਂ ਵੱਲੋਂ ਵੀ, ਅਤੇ ਉਹ ਪੂਰਨ ਤ੍ਰਿਪਤ ਹੋਏ ਆ ਜਨ ਭਗਤ।
ਸੁਖ ਨਿਧਾਨ ਹਰ ਗਾਇਆ।
ਸੁਖਾਂ ਦਾ ਖਜ਼ਾਨਾ ਜੋ ਹਰੀ ਹੈ, ਉਸ ਦੇ ਗੁਣਾਂ ਨੂੰ ਗਾਇਆ ਗਾਉਣਾ ਕੀਤਾ ਹੈ।
ਜਾ ਕਉ ਟੇਕ ਤੁਮਾਰੀ ਸੁਆਮੀ,
ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਨੂੰ ਆਪ ਦੀ ਓਟ ਹੈ ਹਿਰਦੇ ਵਿੱਚ,
ਤਾ ਕਉ ਨਾਹੀ ਚਿੰਤਾ।
ਉਹਨਾਂ ਨੂੰ ਕੋਈ ਫਿਕਰ ਨਹੀਂ, ਆਪਦੇ ਹਰ ਵਕਤ ਤੇਰੇ ਆਸਰੇ ਰਹਿੰਦੇ ਹਨ ਉਹ।
ਜਾ ਕਉ ਦਇਆ ਤੁਮਾਰੀ ਹੋਈ,
ਜਿਨ੍ਹਾਂ ਤੇ ਮੇਰੇ ਵਾਹਿਗੁਰੂ ਆਪ ਦੀ ਦਿਆਲਤਾ ਹੋਈ ਹੈ,
ਸੇ ਸਾਹ ਭਲੇ ਭਗਵੰਤਾ।
ਉਹ ਸ਼ਾਹੂਕਾਰ ਹੈ ਭਲੇ ਭਗਵੰਤਾ ਭਾਗਾਂ ਵਾਲੇ ਹਨ। ਇਹ ਭਗਵੰਤ ਤੇਰਾ ਸਰੂਪ ਹਨ, ਉਹ ਸ਼ਾਹੂਕਾਰ ਸੰਤ ਨਾਮ ਵਾਲੇ। ਭਾਗ ਛੜੇ ਹਨ ਸੰਤ ਤੁਮਾਰੇ ਜਿਨ ਕਰ ਧਨ ਹਰ ਨਾਮਾ।
ਭਰਮ ਮੋਹ ਧੋਹ ਸਭ ਨਿਵਸੇ,
ਉਹਨਾਂ ਦਾ ਭਰਮ ਜਿਹੜਾ ਸੀ ਸਰੂਪ ਦਾ ਅਤੇ ਮੋਹ ਸੀ ਜੋ ਸਰੀਰਾਂ ਦਾ, ਉਹ ਧੋਖੇਬਾਜ਼ੀ ਸੀ, ਛਲ ਕਰਨਾ ਕਿਸੇ ਨਾਲ, ਸਾਰੇ ਔਗਣ ਉਹਨਾਂ ਦੇ ਅੰਦਰੋਂ ਨਿਕਲ ਗਏ।
ਜਬ ਕਾ ਦਰਸ਼ਨ ਪਾਇਆ।
ਕਿਹੜੇ ਭਰਮ 'ਚ ਪਈਏ, ਕਿਹਦਾ ਮੋਹ ਕਰੀਏ, ਕਿਹਦੇ ਨਾਲ ਧੋਖਾ ਕਰੀਏ, ਜੇ ਉਹਦਾ ਦਰਸ਼ਨ ਪਾਇਆ ਇਹ ਸਾਰੇ ਔਗਣ ਹਟ ਗਏ ਆਪ ਦੇ ਦਰਸ਼ਨ ਕਰਨੇ ਕਰਕੇ।
ਵਰਤਨ ਨਾਮ ਨਾਨਕ ਸਚ ਕੀਨਾ,
ਸਤਿਗੁਰੂ ਜੀ ਕਹਿੰਦੇ ਸੱਚੇ ਨਾਮ ਦਾ ਵਰਤਾਵਾ ਅਸੀਂ ਕੀਤਾ, ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ।
ਹਰ ਨਾਮੇ ਰੰਗ ਸਮਾਇਆ।
ਹਰੀ ਦੇ ਨਾਮ ਦੇ ਰੰਗ ਪ੍ਰੇਮ ਵਿੱਚ ਸਾਡਾ ਮਨ ਸਮਾ ਗਿਆ, ਮਸਤ ਹੋ ਗਿਆ ਹੈ।
ਆਸਾ ਮਹੱਲਾ ਪੰਜਵਾ। ਜਨਮ ਜਨਮ ਕੀ ਮਲ ਧੋਵੈ ਪਰਾਈ,
ਇਹ ਨਿੰਦਿਆ ਵੱਲੋਂ ਗੁਰੂ ਸਾਹਿਬ ਜੀ ਹਟਾਉਣ ਵਾਸਤੇ ਬਚਨ ਕਹਿ ਰਹੇ ਹਨ। ਤਿਰਥੀ ਆਦਿਕ ਜੋ ਨਿੰਦਿਆ ਕਰਦੇ, ਸੁਲੀ ਸਲੱਬੀ ਆਦਿਕ ਹਜ਼ੂਰ ਫਰਮਾਉਂਦੇ ਹਨ,
ਜਨਮ ਜਨਮ ਕੀ ਮਲ ਧੋਵੈ ਪਰਾਈ।
ਜਿਹੜਾ ਭਾਈ ਨਿੰਦਿਆ ਕਰਦਾ ਹੈ ਉਹ ਆਪਣ ਇੱਕ ਜਨਮ ਦੀ ਕੀ ਅਨੇਕਾਂ ਜਨਮਾਂ ਜਨਮ ਦੀ ਜਿਹੜੀ ਉਹ ਤੇ ਕੋਈ ਗਲਤੀ ਹੋਈ ਹੈ, ਜਿਹੜੀ ਉਹਦੇ ਕੋਈ ਮੈਲ ਹੈ ਪਾਪਾਂ ਦੀ, ਉਹ ਪਰਾਈ ਮੈਲ ਧੋਂਦਾ, ਜ਼ਬਾਨ ਨਾਲ ਧੋਂਦਾ ਹੈ ਉਹ।
ਆਪਣਾ ਕੀਤਾ ਪਾਵੈ,
ਨਿੰਦਕ ਜਿਹੜਾ ਆਪਦੇ ਕੀਤੇ ਕਰਮ ਦਾ ਫਲ ਆਪ ਪਾਵੇਗਾ। ਚੋਰ ਯਾਰ ਜੁਆਰ ਤੇ ਬੁਰਾ, ਚੋਰ ਵੀ ਚੋਰੀ ਕਰਕੇ ਫੜਿਆ ਜਾਂਦਾ ਹੈ, ਮੰਦ ਕਰਮ ਮੰਦ ਕਰਮ ਕਰਕੇ ਫੜਿਆ ਜਾਂਦਾ ਹੈ, ਜੂਏਬਾਜ਼ ਵੀ ਜੂਆ ਖੇਡਦਾ ਫੜਿਆ ਜਾਂਦਾ ਹੈ, ਪਰ ਅਣਹੋਂਦਾ ਭਾਰ ਨਿੰਦਕ ਸਿਰ ਧਰਾ। ਨਿੰਦਕ ਤਾਂ ਜ਼ੁਬਾਨ ਨਾਲ ਸਾਫ਼ ਕਰਦਾ ਹੈ, ਇਸ ਕਰਕੇ ਆਪਦੇ ਕੀਤੇ ਕਰਮ ਦਾ ਫਲ ਆਪ ਪਾਵੇਗਾ।
ਈਹਾ ਸੁਖ ਨਹੀਂ ਦਰਗਹਿ ਢੋਈ।
ਐਸ ਲੋਕ 'ਚ ਵੀ ਉਹ ਸੁਖ ਨਹੀਂ ਪੁਰਖ ਨੂੰ, ਦਰਗਾਹ 'ਚ ਵੀ ਢੋਈ ਆਸਰਾ ਨਹੀਂ ਮਿਲੇਗਾ।
ਜਮ।
ਨਹੀਂ ਪਚਾਵਾ ਸਾੜਿਆ ਜਾਵੇਗਾ।
ਨਿੰਦਕ ਅਹਿਲਾ ਜਨਮ ਗਵਾਇਆ,
ਇਹ ਨਿੰਦਕ ਪੁਰਖ ਨਿੰਦਿਆ ਕਰਨ ਵਾਲੇ ਨੇ ਅਹਿਲਾ ਵਿਅਰਥ ਜਨਮ ਗਵਾ ਲਿਆ। ਅਹਿਲਾ ਸੁੰਦਰ ਜਨਮ ਸੀ, ਇਹ ਜਨਮ ਨੂੰ ਨਿੰਦਕ ਨੇ ਗਵਾ ਲਿਆ। ਇਹ ਬਿਨਾਂ ਲਾ ਲਾਹੇ ਤੋਂ,
ਪਹੁੰਚ ਨਾ ਸਾਕੈ ਕਾਹੂ ਬਾਤੈ,
ਕਿਸੇ ਬਾਤ ਕਰਕੇ, ਕਿਸੇ ਪਦਾਰਥ ਕਰਕੇ, ਕਿਸੇ ਗੁਣ ਕਰਕੇ, ਕਿਸੇ ਵਡਿਆਈ ਕਰਕੇ, ਕਿਸੇ ਬਾਤ ਕਰਕੇ, ਕਿਸੇ ਪਦਾਰਥ ਕਰਕੇ, ਕਿਸੇ ਗੁਣ ਕਰਕੇ, ਕਿਸੇ ਵਡਿਆਈ ਕਰਕੇ ਮਹਾਤਮਾ ਦੀ ਬਰਾਬਰ ਤਾਂ ਉਹ ਪਹੁੰਚ ਨਹੀਂ ਸਕਦਾ।
ਕਾਹੂ ਬਾਤੈ। ਆਗੈ ਠੌਰ ਨਾ ਪਾਇਆ।
ਇੱਥੇ ਨਿੰਦਕ ਸੜਦਾ ਰਹਿੰਦਾ, ਉਹਨਾਂ ਦੀ ਪ੍ਰਤਾਪ, ਉਹਨਾਂ ਦੀ ਵਡਿਆਈ ਦੇ ਬਰਾਬਰ ਨਹੀਂ ਪਹੁੰਚ ਸਕਦਾ ਕਿਸੇ ਗੱਲ ਕਰਕੇ ਵੀ, ਕਿਉਂਕਿ ਕੋਈ ਗੁਣ ਹੈ ਨਹੀਂ। ਅੱਗੇ ਵਾਹਿਗੁਰੂ ਦਾ ਵੀ ਥਾਂ ਨਹੀਂ ਪਾਇਆ ਉਹਨਾਂ ਨਿੰਦਕਾਂ ਨੇ। ਨਰਕ ਘੋਰ ਬਹੁਤ ਦੁੱਖ ਘਣਾ, ਅਕਿਰਤ ਘਣਾ ਕਾ ਥਾਨ।
ਰਹਾਉ।
ਇਸ ਪ੍ਰਕਾਰ ਪਚ ਪਚ ਮੋਏ ਹੋਏ ਮੂਏ ਹਰਾਮ ਵਾਲੀ ਹਾਲਤ।
ਰਹਾਉ ਕਿਰਤ ਪਿਆ ਨਿੰਦਕ ਬਪਰੇ ਕਾ,
ਇਹ ਜਿਹੜਾ ਨਿੰਦਕ ਸੀ, ਨਿੰਦਿਆ ਕਰਨ ਵਾਲਾ ਬਪੜਾ ਤੁੱਛ, ਇਸ ਸ਼ੋਧੇ ਦਾ ਕੰਗਾਲ ਦਾ ਕਰਮ ਕੀਤਾ ਪੈ ਗਿਆ।
ਕਿਆ ਉਹ ਕਰੈ ਵਿਚਾਰਾ।
ਉਹ ਬਪੜਾ ਵਿਚਾਰਾ ਕੀ ਕਰ ਸਕਦਾ ਸ਼ੋਧਾ?
ਤਹਾਂ ਬਿਗੂਤਾ ਜਹ ਕੋਈ ਨਾ ਰਾਖੈ,
ਉਸ ਥਾਂ ਵਿੱਚ ਬਗੂਤਾ ਖਰਾਬ ਹੋ ਗਿਆ ਜਿੱਥੇ ਕੋਈ ਵੀ ਨਾ ਰੱਖ ਸਕੇ।
ਉਹ ਕਿਸ ਪਹਿ ਕਰੇ ਪੁਕਾਰਾ।
ਉਹ ਕਿਸ ਦੇ ਪਾਸ ਫਰਿਆਦ ਕਰੇ? ਫਰਿਆਦ ਕਰਨ ਨੂੰ ਵੀ ਥਾਂ ਨਹੀਂ, ਕੋਈ ਸੁਣਨ ਨੂੰ ਨਹੀਂ ਹੈ।
ਨਿੰਦਕ ਕੀ ਗਤ ਕਤਹੂ ਨਾਹੀ,
ਜਿਹੜਾ ਨਿੰਦਿਆ ਕਰਨ ਵਾਲਾ ਪੁਰਖ, ਉਹਦੀ ਮੁਕਤੀ ਕਿਤੇ ਵੀ ਨਹੀਂ, ਭਾਵੇਂ ਬਰਮ ਲੋਕ ਚਲਿਆ ਜਾਏ, ਸਵਰਗ ਚਲਿਆ ਜਾਏ, ਕਿਸੇ ਨੇ ਕਲਿਆਣ ਨਹੀਂ ਕਰਨੀ।
ਖਸਮੈ ਏਵੈ ਭਾਣਾ।
ਇਉਂ ਖਸਮ ਅਕਾਲ ਪੁਰਖ ਨੂੰ ਇਸ ਪ੍ਰਕਾਰ ਹੀ ਭਾਣਾ ਭਾਉਂਦਾ ਹੈ।
ਜੋ ਜੋ ਨਿੰਦ ਕਰੇ ਸੰਤਨ ਕੀ,
ਜਿਹੜਾ ਜਿਹੜਾ ਨਿੰਦਿਆ ਕਰਦਾ ਨਾ ਸੰਤਾਂ ਦੀ, ਜਿਉਂ ਜਿਉਂ ਜਿਵੇਂ ਜਿਵੇਂ ਕੋਈ ਨਿੰਦਿਆ ਕਰਦਾ ਸੰਤਾਂ ਭਗਤਾਂ ਦੀ,
ਤਿਉ ਸੰਤਨ ਸੁਖ ਮਾਨਾ।
ਉਵੇਂ ਸੰਤਾਂ ਨੂੰ ਜੋ ਜੋ ਕੋਈ ਨਿੰਦਿਆ ਕਰਦਾ, ਜਿਵੇਂ ਜਿਵੇਂ ਕੋਈ ਕਰਦਾ, ਉਵੇਂ ਸੰਤਾਂ ਨੂੰ ਸੁੱਖ ਮੰਨਿਆ। ਉਹ ਕਹਿੰਦੇ ਸਾਡੇ ਔਗੁਣਾਂ ਨੂੰ ਧੋਂਦੇ ਹੈ, ਗੁਣਾਂ ਨੂੰ ਜੇ ਕੋਈ ਨਿੰਦਿਆ ਕਰ ਹੀ ਨਹੀਂ ਸਕਦਾ। ਆਤਮਾ ਦੀ ਨਿੰਦਿਆ ਆਪਣਾ ਆਪ ਆ ਕੀ ਕਰਨੀ ਹੈ? ਸਰੀਰ ਦੇ ਔਗੁਣਾਂ ਹੀ ਨਿੰਦਿਆ ਹੈ, ਜਾਂ ਸਰੀਰ ਨਾਸਵੰਤ ਕਹਿ ਦੂਗਾ, ਇਹ ਸੰਤਾਂ ਨੂੰ ਸੁੱਖ ਹੀ ਮੰਨਿਆ ਹੈ। ਸਗੋਂ ਬਾਹਰ ਲੋਕ ਉਦਾਲੇ ਰਹਿੰਦੇ ਆ, Simran ਨਹੀਂ ਕਰਨ ਦਿੰਦੇ। ਸਾਹਿਬ ਕਬੀਰ ਨੇ ਆਪ ਨਿੰਦਿਆ ਕਰਾਈ ਸੀ ਕਿ ਮੇਰੀ ਲੋਕ ਬਾਹਲੀ ਉਸਤਤ ਕਰਦੇ ਆ, ਭਜਨ ਨਹੀਂ ਕਰਨ ਦਿੰਦੇ, ਫਿਰ ਨਿਵੇਕਲੇ ਹੋ ਕੇ Simran ਜੁੜ ਗਏ ਸੀ। ਇਸ ਪ੍ਰਕਾਰ ਸੰਤਾਂ ਨੂੰ ਸੁੱਖ ਹੀ ਮੰਨਿਆ ਹੈ।
ਸੰਤਾਂ ਟੇਕ ਤੁਮਾਰੀ ਸੁਆਮੀ,
ਹੇ ਮੇਰੇ ਵਾਹਿਗੁਰੂ, ਜਿਹੜੇ ਤੇਰੇ ਸੰਤ ਭਗਤ ਹੈ, ਉਹਨਾਂ ਨੂੰ ਟੇਕ ਓਟ ਆਪ ਜੀ ਦੀ ਹੈ।
ਤੂੰ ਸੰਤਨ ਕਾ ਸਹਾਈ।
ਤੂੰ ਸੰਤਾਂ ਦੀ ਸਹਾਇਤਾ ਕਰਨ ਵਾਲਾ ਹੈ ਪਰਮੇਸ਼ਰ, ਉਹਨਾਂ ਨੂੰ ਜਾਣਿਆ ਹੈ ਲੋਕ ਪਰਲੋਕ ਵਿੱਚ।
ਕਹੋ ਨਾਨਕ ਸੰਤ ਹਰ ਰਾਖੇ,
ਸਤਿਗੁਰੂ ਜੀ ਕਹਿੰਦੇ ਸੰਤਾਂ ਦੀ ਹਰੀ ਆਪ ਰੱਖਿਆ ਕਰਦਾ ਹੈ।
ਨਿੰਦਕ ਦੀਏ ਰੁੜਾਈ।
ਨਿੰਦਕ ਜਿਹੜੇ ਰੋੜ ਦਿੱਤੇ ਆ ਨਰਕ ਦੇ ਵਿੱਚ, ਇਸ ਪ੍ਰਕਾਰ ਦੀ ਹਾਲਤ ਹੋਈ ਹੈ ਉਹਨਾਂ ਦੀ।